ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ ਤੇ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇ ਅਰੋਗਤਾ ਜੀ ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅਸੀਂ ਪਹੁੰਚੇ ਹੋਏ ਬਾਈ ਜੀ ਜੁਬਰੀਤ ਦੇ ਨਾਨਕੇ। ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ। ਆਕੇ ਹੈਂ ਫੋਨ ਕਿਹਦਾ ਹੈ? ਤੇਰਾ ਹੈ? ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਇੱਕ ਵਾਰ ਬੁਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਇਹ ਚੱਕੀ ਫਿਰਦੀ ਹੈ ਜੀ ਫੋਨ, ਕੱਢੀ ਮਿਲਾਤਾ ਦੇ ਕਿਤੇ ਨੂੰ, ਪਾਪਾ ਨੂੰ ਮਿਲਾ ਦੇ। ਚੱਲ ਮਾਲਾ ਨੂੰ ਮਿਲਾ ਦੇ। ਏਸੀ ਵਾਲਾ ਰਿਮੋਟ ਪਾਈ ਫਿਰਦੀ ਹੈ ਜੀ ਜੇਬ ਵਿੱਚ, ਜਿਹਦੇ ਵਿੱਚ ਏਸੀ ਵਾਲਾ ਰਿਮੋਟ ਪਾਈ ਫਿਰਦੀ। ਪੁੱਛਦਾ ਪਾਪਾ ਕਿੱਥੇ? ਮੈਂ ਨਹੀਂ, ਮੈਂ ਤੇਰੇ ਨਾਲ ਤਾਂ ਗੱਲ ਹੋਣੀ ਪਾਪਾ ਦੀ। ਤੂੰ ਤੂੰ ਕਰ ਲੈ, ਪੁੱਛ ਲੈ, ਪੁੱਛਦਾ ਕਿੱਥੇ ਪਾਪਾ। ਗੱਲ ਤਾਂ ਕਰ ਲੈ ਹੁਣ, ਕਰ ਲਈ। ਤੇ ਗੱਲ ਹੈਗੀ ਹੈ ਜੀ ਇਦਾਂ ਹੁਣ ਆਹ ਨਾਲੇ ਰਸੋਈ ਹੈ ਜੀ, ਰਸੋਈ 'ਚ ਤਾਂ ਧੂੰਆਂ ਜਿਹਾ ਬਾਹਰ ਨੂੰ ਆਈ ਜਾਂਦਾ ਐਗਜ਼ਾਸਟ ਫੈਨ ਨਾਲ। ਜਿਹੜੇ ਆ ਨੱਕ ਦੇ ਜਿਹੜੇ ਨੱਕ ਦੇ ਵਿੱਚ ਨੂੰ ਸਾਹ ਲੈਂਦੇ ਹਾਰਮੋਨ ਹੁੰਦੇ ਨਾ ਸਾਡੇ ਹਾਰਮੋਨ, ਜਦੇ ਜਦੇ ਸੁੰਘ ਕੇ ਚੀਜ਼ ਪਛਾਣ ਲੈਂਦੇ ਵੀ ਅਸੀਂ ਕਿਆ ਬਣ ਰਿਹਾ। ਜਾ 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 ਅੰਦਰ ਜਾ, ਜਾ ਕੇ ਫੋਨ। ਤੇ ਹਾਰਮੋਨ ਜਿਹੜੇ ਨੱਕ ਦੇ ਆ ਜੀ, ਉਹ ਜਦੇ ਕੈਚ ਕਰ ਲੈਂਦੇ ਆ। ਹਾਂ ਕਿਆ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਟੌਰ, ਪਹਿਲਾਂ ਟੌਰ। ਹਾਏ ਆ ਮੈਂ ਆਪਣੇ ਪੁੱਤ ਨੇ ਨਾ ਇਹ ਕੱਪੜੇ ਸ਼ਾਪਿੰਗ ਕਰਕੇ ਲੈ ਕੇ ਆਇਆ ਤਾਂ ਇੰਨੇ ਸੋਹਣੇ, ਢਿੱਡ ਨਹੀਂ ਤੇਰਾ ਸੋਹਣਾ ਹੈਗਾ, ਕੱਪੜੇ ਸੋਹਣੇ ਐ।
ਗੰਦਾ ਵੀ ਨਹੀਂ।
ਕਿਆ ਗੰਦਾ? ਆ ਦੇਖ, ਆ ਤਾਂ ਕਰ ਲਿਆ ਗੰਦਾ ਜਦੇ। ਜਦ ਸ- ਕੁੱਟ ਕੁੱਟ
ਇਹਦੇ ਪਾਪਾ ਦੀ ਪਸੰਦ ਆ ਨਾ, ਇਹ ਜਦੇ ਗੰਦਾ ਹੋ ਜਾਣਾ ਮਿੱਟੀ ਲਾਏ ਤੇ।
ਕੁੱਟ ਸਾਡੇ। ਅੰਦਰ ਮੈਨੂੰ ਏਦਾਂ ਲੱਗਦਾ ਜੀ ਵੀ ਪਰੌਂਠੇ ਬਣਦੇ ਅੱਜ, ਪਰੌਂਠੇ।
ਹੋਰ ਖਾਓ।
ਉਹ ਤਾਂ ਹੈ ਹੀ ਆ,
ਜਵਾਈ ਦੀ ਸੇਵਾ ਹੋਊਗੀ, ਜਾਲ ਜਾਲ ਕੇ ਪਰੌਂਠੇ ਲਾਉਂਦੇ। ਪਤਾ ਵੀ ਕੜਕ ਕੜਕ ਪਰੌਂਠੇ ਖਾਣ ਦਾ ਮੈਂ ਖਾਊਂਗਾ।
ਫਿਰ ਜਵਾਈ ਦੀ ਟੌਰ ਆ।
ਢਿੱਡ ਸਾਲਾ ਫੇਰ ਬਾਹਰ ਨੂੰ ਲੱਗ ਗਿਆ ਹੁਣ। ਇਹ ਕੰਮ
ਸਰਿੰਦਰ ਕਹਿੰਦੀ ਹੋਰ ਕੱਢ ਦੋ।
ਹੁਣ ਫੇਰ ਦੁਬਾਰਾ ਸ਼ੁਰੂ ਕਰਨੀ ਪੈਣੀ। ਡਾਈਟਿੰਗ ਤਾਂ ਨਹੀਂ ਸ਼ੁਰੂ ਕਰਨੀ ਹੈਗੀ, ਜੋਗਿੰਗ ਸ਼ੁਰੂ ਕਰ ਦੇਣੀ। ਉਹ ਦੇਖਦਾ ਜੀ, ਦੇਖਦਾ, ਖੜ ਜਾਓ ਤੁਸੀਂ। ਹੈਂ, ਤੁਸੀਂ ਟੈਨਸ਼ਨ ਕਾਹਨੂੰ ਲੈਂਦੇ ਆ? ਕਿੱਥੇ ਨੂੰ ਆ ਜਾਓ, ਉੱਥੇ ਜਾ ਕੇ ਕਿਆ ਕਰਨਾ? ਹਾਏ ਪ੍ਰਿੰਟ ਫਿਰ ਉਹ ਪ੍ਰਿੰਟ ਆ ਗਈ, ਪ੍ਰਿੰਟ। ਬਸ ਭਾਈ ਉਹੀ ਨੇ ਨਕਸ਼ਾ ਬਦਲਦੀ। ਹੁਣ ਗਰਮੀਆਂ ਗਰਮੀਆਂ ਇਹਨਾਂ ਨੇ ਨਕਸ਼ਾ ਬਦਲਦੀਆਂ ਨੇ ਫਿਰੀ ਜਾਣਾ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਪਹਿਲਾਂ ਹੀ ਖੰਘ ਹੋ ਗਈ।
ਖੰਘ ਤਾਂ ਮੈਨੂੰ ਨਾ ਲੱਸੀ ਪੀ ਲਈ ਮੈਂ ਠੰਡੀ ਜੀ ਐਨ, ਹੁਣੇ ਪੀ ਕੇ ਹਟਿਆ ਗਲਾਸ ਇੱਕ, ਬਰਫ਼ ਪਾਈ ਵੀ ਤੀ ਉਹਨੇ।
ਬਸ।
ਹੁਣ ਤਾਂ ਆਪਣਾ ਕੰਮ ਸ਼ੁਰੂ ਕਰ ਦੇਣਾ। ਜੇ ਤਾਂ ਨਾਰਮਲ ਹੁੰਦੀ ਫਿਰ ਤਾਂ ਸਹੀ ਤਾਂ।
ਤੁਸੀਂ ਜਦ ਵੀ ਉਰੇ ਆਉਂਦੇ ਗਲਾ ਖਰਾਬ ਕਰਕੇ ਜਾਂਦੇ ਆ।
ਔਰ ਤੁਹਾਡੇ ਪਾਣੀ 'ਚ ਵੀ ਫਰਕ ਆ ਥੋੜ੍ਹਾ ਜਿਹਾ।
ਬਸ ਆ ਮੈਨੂੰ ਪਤਾ ਹੀ ਤਾਂ ਉੱਥੇ ਆ ਖਾਰਾ ਪਾਣੀ।
ਹਾਂ, ਉੱਥੇ ਦਾ ਪਾਣੀ ਪਤਾ ਕਿੰਨਾ ਬੈਸਟ ਆ। ਆਹ ਦੇ ਝੋਟਿਆਂ ਵਰਗੇ ਸਰੀਰ ਹੋ ਗਏ ਪਾਣੀ ਪੀ ਪੀ ਕੇ।
ਫਿਰ ਮੇਰਾ ਪਾਣੀ ਨਹੀਂ ਪਿਲਾਇਆ ਤੁਹਾਡੇ ਨੇ ਸਾਰੇ।
ਹਾਂ ਹਾਂ, ਹੁਣ ਤੈਨੂੰ ਕਿਆ ਕਹਾਂ ਮੈਂ ਵੀ ਤੇਰਾ ਸਰੀਰ ਕਿਹਦੇ ਵਰਗਾ ਹੋ ਗਿਆ?
ਪਹਿਲਾਂ ਮੈਂ ਸੁੱਕੀ ਪੀਤੀ।
ਮੈਂ ਤਾਂ ਕਹਿੰਦਾ ਵੀ ਝੋਟਿਆਂ ਵਰਗਾ ਸਰੀਰ ਹੋ ਗਿਆ ਤੈਨੂੰ।
ਲਿਮਟ ਚ ਲਿਮਟ ਨਾਮ ਦੀ ਕੋਈ ਚੀਜ਼ ਆ।
ਨਹੀਂ,
ਮੈਂ ਪਹਿਲਾਂ ਕੁਛ ਕਹਿੰਦੀ ਨਹੀਂ।
ਬਾਅਦ ਚ ਫਿਰ ਛੱਡਦੀ ਨਹੀਂ ਆ।
ਹਾਂ, ਫਿਰ ਕ ਛੇੜਾ ਕੌਣ ਛੇੜਦਾ?
ਮੈਂ ਤਾਂ ਕੁਝ ਵੀ ਨਹੀਂ ਛੇੜਾ, ਮੈਂ ਤਾਂ ਛੇੜਾ ਛੇੜਾ ਹੀ ਨਹੀਂ ਹੈਗਾ।
ਬੈਕੇ ਸੰਗ
ਲਿਆ ਫੜਾ ਦੇ ਮੈਨੂੰ ਕੈਮਰਾ, ਮੇਰੇ ਕੋਲ ਫੜਾ ਦੇ।
ਛੇੜਖਾਨੀ ਕੌਣ ਕਰਦਾ?
ਮੈਂ ਤਾਂ ਕੋਈ ਛੇੜਖਾਨੀ ਨਹੀਂ ਕਰੀ ਹੈਗੀ।
ਮੇਰੇ ਡੋਲਿਆਂ 'ਚ ਜਾਨ ਹੈ।
ਲੈ ਲੈ, ਹਾਂ
ਲੋਟਾ ਬਣਾਉਣੇ।
ਤਾਂ ਸਤਿ ਸ੍ਰੀ ਅਕਾਲ। ਤਾਂ ਓਹੋ, ਇਹ ਕਹਿੰਦੀ ਮਾਮੀ ਨੂੰ ਮਿਲਾ ਦਿਓ ਪਹਿਲਾਂ ਲੈ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਤਾਂ ਮੈਂ ਬੁਲਾਤੀ ਜੀ।
ਅੱਜ ਆਪਣੇ ਸੂਟ ਦੀ ਮੈਚਿੰਗ ਜੀ ਨਹੀਂ ਹੋ ਗਈ ਉੱਧਰ, ਤਾਂ ਮੇਰੀ ਸ਼ਰਟ ਵੀ ਇਹੋ ਜਿਹੀ ਹੈ।
ਇਹ ਆ ਸਹੀ ਥੋੜੀ ਥੋੜੀ ਆ, ਜ਼ਿਆਦਾ ਨਹੀਂ।
ਹੈਂ ਹੈਂ
ਮੇਰਾ ਡਾਰਕ ਆ, ਤੁਹਾਡਾ ਉਹ ਆ।
ਹਾਂ, ਅੱਜ ਤਾਂ ਤੈ ਤੇਰਾ ਤੇਰਾ ਤੈਂ ਵੀ ਸੂਟ ਨਵਾਂ ਪਾਇਆ, ਮੈਂ ਸ਼ਰਟ ਨਵੀਂ ਪਾਈ ਆ, ਬਾਕੀ ਤਾਂ ਮੇਰਾ ਪੁਰਾਣਾ ਹੀ ਸਾਰਾ।
ਵੈਸੇ ਤੁਹਾਡੀ ਟੌਰ ਆ, ਅੱਜ ਟੌਰ
ਚੱਲ ਆ ਜਾ, ਚੱਲ ਉਹ ਚੱਲ ਚੱਲ ਚੱਲ।
ਮੇਰੇ ਸਾਰੇ। ਨੀ ਮੇਰੀ ਭਾਬੀ, ਨੀ ਮੇਰੀ ਭਾਬੀ ਤਾਂ ਗੋਲ ਗੱਪਾ ਜੀ ਬਣਾਉਂਦੀ ਆ ਪਰੌਂਠੇ।
ਇਹ ਕਹੀ ਜਾਂਦੀ ਵੀ ਮਾਮੀ ਨੂੰ ਕਦਮ ਲਾ ਦੇਵੇ ਜਾ ਕੇ, ਕਦਮ ਲਾ ਦੇਵੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣੇ, ਚੁੰਨੀ ਗੱਠ ਕਾਤੇ ਬੰਨ ਲਈ?
ਉਹ ਉਹ ਸਿਰ ਪਰ ਤੇ ਹੋ ਜਾਂਦੀ, ਫਿਰ ਮੈਂ ਪਿੱਛੇ ਗੱਠ ਲਾ ਲੈਂਦੀ।
ਅੱਛਾ ਅੱਛਾ।
ਅੱਜ ਕਹਿੰਦੇ ਮੈਂ ਕਿਹਾ ਚੱਲ ਅੱਜ ਜਵਾਈ ਦੀ ਸੇਵਾ ਕਰ ਦਿੰਦੇ ਆ, ਜਵਾਈ ਦੀ ਮਾਂ ਦੀ ਸੇਵਾ ਕਰ ਦਿੰਦੇ ਆ ਪਰੌਂਠਿਆਂ ਨਾਲ।
ਇਹ ਤਾਂ ਗਰਮ ਹੈ, ਤਾਂ ਦੁੱਧ ਹੈ। ਹਾਂ ਹਾਂ
ਅੱਗੇ ਕਹਿੰਦੇ ਵੀ ਘੀਆ ਹੀ ਖਿਲਾਉਣੇ, ਪਰ ਘੀਆ ਹਜੇ ਸ਼ੁਰੂ ਹੋਈ ਹੈ।
ਕੀ ਲੈਣਾ?
ਹਾਂ,
ਬਰਫ ਨਹੀਂ ਖਾਣੀ।
ਲੈ
ਪਤਾ ਨਹੀਂ ਕਿਆ ਖਾਣਾ ਇਹਨੇ ਜਵਾਕੜੀ ਨੇ।
ਇੱਕ ਸਾਈਡ
ਫੇਰ ਹੁਣ ਮੇਰਾ ਗਲਾ ਖਰਾਬ ਹੋਇਆ, ਫਿਰ ਇਹਦਾ ਹੋ ਜਾਊਗਾ।
ਚਲ ਹਾਂ, ਓਹੋ, ਕੜੀ ਚੌਲ ਵੀ ਜਦ ਭੇਜੀ ਉਧਰਲੀ ਭਾਬੀ ਨੇ।
ਆ ਗਈ ਹੈ ਦੇਖੋ। ਠੰਡੀ
ਕਿੱਥੇ ਆ? ਮੈਨੂੰ ਤਾਂ ਦਿਖਦਾ ਨਹੀਂ।
ਉਹ ਮੈਂ ਪੇਟੀ ਤੇ ਹੀ ਰੱਖ ਤੇ
ਕਾਹਦੇ?
ਉਹ ਉੱਧਰ ਰੱਖਿਆ ਈ ਅੰਦਰ ਇਹਦੀ।
ਚੱਕ ਕੇ ਲਿਆਈ ਮੈਂ।
ਪਾਪਾ।
ਕੜੀ ਚੌਲ ਹੈ ਜੀ, ਇਹ ਖਾਓ।
ਹੁਣ ਬਿਕਰਮ ਸਿੰਘ ਗਿਆ ਫਸ ਜੀ।
ਹਾਂਜੀ।
ਇਹ ਵੀ ਆਪਣੇ ਫੇਵਰੇਟ ਆ ਜੀ, ਕੜੀ ਚੌਲ ਵੀ ਫੇਵਰੇਟ ਆ।
ਹਾਂਜੀ, ਹੁਣ ਛੱਡੂਗੇ ਕਿਆ, ਖਾਉਂਗੇ ਕਿਆ?
ਉਹੀ ਕਹਿੰਦਾ ਢਿੱਡ ਪਹਿਲੀ ਕਹਿੰਦਾ ਵੀ ਬਾਹਰ ਨੂੰ ਮੈਂ ਭੱਜਿਆ ਆਉਣਾ।
ਹਾਂਜੀ, ਇਹ ਤਾਂ ਹੈ ਭਾਜੀ।
ਚੱਲ ਕੋਈ ਨਹੀਂ, ਕੋਈ ਸਾਡੇ ਟੱਬਰ ਚੋਂ ਪਤਲਾ ਹੀ ਨਹੀਂ ਹੈਗਾ ਕਿ ਪਤਲਾ ਹੋ ਕੇ ਕਰਨਾ ਕਿਆ, ਸਾਰੇ ਮੋਟੇ ਆ।
ਸਾਰੇ ਹੀ ਆਪਣੇ ਟੱਬਰ ਚ ਇਹ ਜਿਹੇ ਹੀ ਆ ਜੀ ਹੁਣ ਤਾਂ।
ਹਾਂ, ਪਰ ਇੱਕ ਫੀਲਿੰਗ ਅਲੱਗ ਜਿਹੀ ਆਉਣ ਲੱਗ ਜਾਂਦੀ ਜਾਂ ਪਤਲੇ ਜਿਹੇ ਹੁੰਦੇ। ਮੈਂ ਬਹੁਤ ਛਾਲਾਂ ਮਾਰੀਆਂ ਜਾਂ ਪਤਲਾ ਹੋਇਆ ਤਾਂ ਮੈਂ
ਆ ਲਓ ਜੀ।
ਜਾਂ ਮੈਂ ਪਤਲਾ ਜਿਹਾ ਹੋਇਆ ਤਾਂ ਨਾ
ਆ ਗਏ ਜੀ ਕੜੀ ਚੌਲ।
ਭੋਗ ਲਾਇਆ ਹੋਇਆ ਲੱਗਦਾ ਮੈਨੂੰ ਇਹਨਾਂ ਨੇ।
ਭੋਗ ਲਾ ਲਿਆ ਹੋਣਾ ਦੀਦੀ ਨੇ।
ਹੈਂ,
ਨਾ, ਮੈਂ ਵੈਸੇ ਹੀ ਚੈੱਕ ਕਰਿਆ ਤਾ।
ਹੁੰਗਾਂ ਜਿਹੀਆਂ ਵੱਜੀਆਂ ਹੋਈਆਂ ਲੱਗਦੀਆਂ ਮੈਨੂੰ।
ਨਹੀਂ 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 ਨਹੀਂ, ਉਹੀ ਹਿਲਾ ਕੇ ਐ ਦੇਖਿਆ ਤਾ।
ਹਾਂ, ਕੜੀ ਨਾਲ ਚੌਲ, ਆਏ ਹਾਏ, ਦਿਨ ਅੱਜ ਐਤਵਾਰ ਹੈ।
ਕਿਆ
ਕਿਆ ਬਾਤਾਂ, ਕਿਆ ਬਾਤਾਂ। ਨਾਲ ਚੱਲਦੇ ਪਰੌਂਠੇ, ਕਿਆ ਬਾਤਾਂ, ਕਿਆ ਬਾਤਾਂ।
ਹਾਏ ਹਾਏ, ਸਾਰੀਆਂ ਉਂਗਲਾਂ ਘੀ ਚ।
ਨਾਲ ਚੱਲਦਾ ਦਹੀਂ, ਨਾਲ ਚੱਲਦੀ ਲੱਸੀ, ਨਾਲ ਚੱਲਦਾ ਮੱਖਣ।
ਵਿੱਕੀ ਦੇ ਮੂੰਹ, ਵਿੱਕੀ ਸਿੰਘ ਦੇ। ਨਹੀਂ, ਸੁਣ ਸੁਣੋ, ਸਾਰੀਆਂ ਉਂਗਲੀਆਂ ਘੀ ਚ, ਵਿੱਕੀ ਦੇ ਮੂੰਹ ਚ ਆ ਗਿਆ ਪਾਣੀ।
ਅੰਬ ਦਾ ਅਚਾਰ
ਪਾਣੀ। ਮੈਂ ਤਾਂ ਦੋ ਪਰੌਂਠੇ ਛਕ ਲਏ ਗਰਮ ਗਰਮ।
ਹਾਂ ਤੇਰੀ ਦੀ,
ਖਾ ਲਈ ਭਾਜੀ ਨੇ ਤਾਂ।
ਰਹਿ ਨਹੀਂ ਹੁੰਦਾ, ਰਹਿ ਨਹੀਂ ਹੁੰਦਾ।
ਮੈਂ ਰਹਿ ਗਈ ਪਿੱਛੇ।
ਹਾਂਜੀ, ਤੁਸੀਂ ਰਹਿ ਗਏ, ਭਾਜੀ ਨੇ ਖਾ ਲਈ।
ਚੱਲ ਚੱਲਦਾ ਦੇਸੀ ਘੀ, ਦੇਸੀ ਹੋ ਕੇ ਡਾਲਡੇ ਤਾਂ ਨਹੀਂ ਲਾਈ ਜਾਂਦੀ
ਦੇਸੀ ਆ ਭਾਜੀ।
ਹਾਂ ਦੇਖੋ ਪਿਆ
ਕਿਤੇ, ਡਾਲਡੇ ਲਾਈ ਆ।
ਉਹ ਦੇਖੋ ਭੰਗੜਾ ਨੀ
ਭੰਗੜਾ।
ਦੇਖਿਆ
ਫੇਰ ਕਾ
ਵੇਰਕਾ।
ਉਹ ਮੈਂ ਭੰਗੜਾ, ਇਹਦੀ ਗੱਲ ਉੱਥੇ ਹੀ ਖੜੀ ਆ, ਮੁੜ ਕੇ ਭੰਗੜੇ ਪਰੇ ਆ ਜਾਂਦੀ ਹੈ ਘੁੰਮ ਫਿਰ ਕੇ।
ਦੇਖ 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 ਆ ਪਾਉਂਦੇ ਨਹੀਂ ਭੰਗੜਾ।
ਭੰਗੜਾ ਤਾਂ ਪਾਉਂਦੇ ਹੋ, ਉਹਦੇ ਫੋਟੋ ਭੰਗੜੇ ਵਾਲੀ ਆ, ਉਹ ਨਾਂ ਤਾਂ ਉਹਦਾ ਕੋਈ ਹੈਗਾ ਕੁਛ।
ਯਾਰ ਲੈ ਬਾਈ ਸੁਰਿੰਦਰ ਤਾਂ ਬ੍ਰਾਂਡ ਰੱਖਦੀ ਨੂੰਦਾਨੀ ਵਾਲੀ ਨੂੰ।
ਕਾਹਦਾ ਬ੍ਰਾਂਡ ਆ?
ਕੰਚ ਵਾਲੀ ਆਪਣੇ ਨਿਆਣੇ ਕਿੱਥੇ ਛੱਡ ਦੇਣਗੇ?
ਨਿਆਣੇ ਸਾਡੇ ਤੁਹਾਨੂੰ ਪਤਾ ਹੀ ਆ ਫਿਰ, ਨਿਆਣਿਆਂ ਕੋਲ ਤੱਕ ਨਹੀਂ ਆ ਸੰਭਾਲ ਸੰਭਾਲ।
ਸਾਡੇ ਨਿਆਣੇ, ਮੈਂ ਕਿਹਨਾਂ ਦੀ ਆ? ਮੈਂ ਵੀ ਤੁਹਾਡੀ ਓ ਹਾਂ।
ਤੈਂ ਕਿਹਾ ਸਾਡੇ ਦਾ
ਹਾਂ ਆ ਹਾਂ
ਫਿਰ ਮੈਂ ਕਿਹਾ
ਤਾਂ ਆਪ ਹੀ ਕਿਹਾ।
ਆਪਣੇ, ਫਿਰ ਮੈਂ ਆਪਣੇ ਨਿਆਣੇ ਕਿਹਾ ਮੈਂ,
ਸਾਡੇ, ਇਹਨਾਂ ਨੇ ਕਿਹਾ ਸਾਡੇ ਨਿਆਣੇ, ਆਪਣੇ ਕਹਿਣਾ। ਵੀਡੀਓ ਬੈਕ ਕਰਕੇ ਦੇਖ ਲਓ।
ਮੈਂ ਕੁਛ ਨਹੀਂ ਦੇਖਣਾ ਹੈਗਾ। ਸਾਡੇ ਨਿਆਣੇ 'ਚ ਤੂੰ ਵੀ ਤਾਂ ਸਾਡੇ ਨਿਆਣਿਆਂ 'ਚ ਆ ਗਈ। ਲੈ ਇੱਥੇ ਤੇਰੇ ਪਰੌਂਠੇ ਖਾ ਕੇ ਤਾਂ ਦਿਮਾਗ ਮੋਟਾ ਹੋ ਗਿਆ ਥੋੜਾ ਜਿਹਾ, ਹਜੇ ਖਾਣਾ ਵੀ ਨਹੀਂ ਖਾਧਾ ਵੀ ਨਹੀਂ ਤੇ ਧੂੰਆਂ ਤਾਂ ਨਹੀਂ ਚੜ ਗਿਆ ਕਿਤੇ ਦਿਮਾਗ 'ਚ?
ਫਰਕ ਆ। ਖਾਧਾ ਤਾਂ ਹੈ ਨਹੀਂ।
ਪਤਾ ਨਹੀਂ ਭਾਜੀ।
ਜ਼ਿਆਦਾ ਹੀ ਦਿਮਾਗ ਖਰਾਬ ਲੱਗੀ ਕਰਨ ਸਾਜਰੇ ਸਾਜਰੇ
ਸੂਟ ਮੇਰਾ ਵਧੀਆ ਲੱਗਦਾ
ਸੂਟ ਬਹੁਤ ਸੋਹਣਾ ਦੀਦੀ ਦਾ।
ਤੂੰ। ਕੁਛ ਨਹੀਂ ਯਾਰ, ਕਲਰ ਕੁਲਰ ਦਾ ਕੁਛ ਨਹੀਂ ਲੱਗਿਆ ਮੈਨੂੰ।
ਆ। ਮੈਨੂੰ ਵੀ ਸ਼ਰਟ ਫਿੱਕਾ ਜਿਹਾ ਕਲਰ ਸੋਹਣਾ ਨਹੀਂ ਲੱਗਿਆ, ਬੇਕਾਰ ਕਲਰ, ਲਾਈਟ ਕਲਰ ਨੋ ਇੰਟਰਸਟ।
ਠੀਕ ਹੈ, ਮੈਂ ਮੈਂ ਤੈਨੂੰ ਪੁੱਛਿਆ ਤਾਂ ਵੀ ਮੇਰੀ ਸ਼ਰਟ ਕਿਹੋ ਜਿਹੀ ਆ?
ਨਾ ਨਾ, ਲਾਈਟ ਕਲਰ ਨੋ ਇੰਟਰਸਟ।
ਨਹੀਂ, ਮੈਂ ਤੈਨੂੰ ਪੁੱਛਿਆ, ਮੈਨੂੰ ਆ ਕਹਿੰਦਾ ਪੈਨੋ।
ਜੱਗ ਪਾਉਂਦਾ ਖਾਓ ਪੰਨ ਪਾਉਂਦਾ, ਮੈਂ ਜੱਗ ਪਾਉਂਦਾ ਪਾਉਂਦੀ ਆ।
ਖਾਓ ਮਨ ਖਾਓ।
ਮੈਂ ਵੀ ਤਾਂ ਮੈਂ ਆਪਣੇ
ਪੰਜਾਬੀ ਸੂਟ 'ਚ ਟੌਰ ਆ ਜੱਟੀ ਦੀ।
ਮੇਰੀ ਵੀ ਟੌਰੇ ਆ, ਮੇਰੀ ਕਹਿੰਦੀ ਟੌਰ ਆ, ਭਰਿੰਡ ਆ ਗਈ ਤੇ ਹੁਣ ਟੌਰ ਬਣਾ ਦੇਣੀ ਤੇਰੇ ਨਾ।
ਪਰਿੰਡਾ ਹੈ ਹੀ ਬਹੁਤ ਬੰਬਰੀ ਮਾਂ।
ਮਾਲਾਂ 'ਚ ਵੀ ਆਇਆ ਜਾਣੀ ਹੁਣ ਕੱਲੀਆਂ ਭਾਂਬਰੀ 'ਚ ਥੋੜਾ।
ਮਾਲਾ ਦਾ ਕੜਾ ਘੱਟ ਐ ਉੱਥੇ, ਐ ਵੀ ਟਾਕੀਆਂ ਟੁੱਕੀਆਂ ਜਿਹੀਆਂ ਲਾ ਲੈਂਦੀਆਂ, ਅੰਦਰ ਹੀ ਵੜ।
ਹੁਣ ਹੁਣ ਤੇ ਖੱਡਾ ਖੁੱਡਾਂ 'ਚ ਬੜੀਆਂ ਮੀਂਹ ਤੇ ਹੁਣ ਜਿਉਂ ਜਿਉਂ ਗਰਮੀ ਪਈ ਜਾਣੀ, ਇਹਨਾਂ ਨੇ ਬਾਹਰ ਨਿਕਲਣਾ।
ਇਹਨਾਂ ਨੇ ਨਿਕਲਣੇ ਤਿਆਰ।
ਇਹਨਾਂ ਦੇ ਊਂ ਵੀ ਆਹ ਕਿੰਨਾ ਉੱਠ ਖੜਿਆ ਸਲਾਬ ਦਾ।
ਇਹਨਾਂ ਸਲਾਬ ਨਾਲ ਕੰਮ ਹੋਇਆ ਵਾ ਸਾਰਾ ਹੀ ਆ।
ਇਹ ਪਊਗਾ ਦੁਬਾਰਾ ਇਹਨਾਂ ਦਾ ਸਾਰਾ ਕੁਝ।
ਚੱਲ ਹੁਣ ਤਾਂ ਤੇਰਾ ਭਾਈ ਪੱਕਾ ਹੋ ਗਿਆ, ਹੌਲੀ ਹੌਲੀ ਵਿਚਾਰਾ ਪੈਸੇ ਜੋੜੂਗਾ, ਫਿਰ ਦੇਖਾਂਗੇ ਕਿਆ ਬਣੂ।
ਪਹਿਲਾਂ ਤਾਂ ਉਹ ਗੇੜਾ ਮਾਰੂਗਾ। ਫਿਰ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਉੱਪਰ ਨਾ ਕੁਛ ਪਾ ਕੇ ਇਹਨੇ ਆਹ ਕਰ ਲਓ, ਰੰਗ ਰੁੰਗ ਕਰ ਲਓ।
ਚੱਲ ਗੇ ਇਹਦਾ ਦੇਖਣਾ ਪੈਣਾ ਕਿਸੇ ਮਿਸਤਰੀ ਦੀ ਸਲਾਹ ਲੈ ਕੇ ਨਾ ਚੰਗੇ ਦੀ, ਫੇਰ ਪਤਾ ਲੱਗੂਗਾ ਵੀ ਇਹਦਾ ਕਿਆ ਹੱਲ ਹੋਣਾ।
ਹਾਂਜੀ ਭਾਈ।
ਜਾਂ ਤਾਂ ਆਹ ਥੱਲੜੀ ਸਾਈਡ ਤੇ ਝਾੜ ਕੇ ਇਹਨੂੰ ਦੁਬਾਰਾ ਪਲਸਤਰ ਕਰਨਾ ਪੈਣਾ ਹੈ।
ਬਾਹਲਾ ਹੀ ਰੰਗ।
ਤਾਂ ਇਹ ਪਲਸਤਰ ਨੇ ਜੀ ਕੰਮ ਕਰਿਆ ਪਿਆ।
ਇੱਕ ਵਾਰ ਨਾ ਮੰਮੀ ਦੀ ਗੱਲ ਦੱਸਾਂ ਤੁਹਾਨੂੰ, ਦੀਵਾਲੀ ਨਹੀਂ ਆਉਂਦੀ ਦੀਵਾਲੀ, ਮੰਮੀ ਹੋਰ ਜੋ ਮਰਜ਼ੀ ਹੋਵੇ ਰਸੋਈ ਨੂੰ ਰੰਗ ਜ਼ਰੂਰ ਕਰਾਉਂਦੀ ਹਰ ਵਾਰ।
ਹੂੰ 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 ਹੂੰ
ਮਾਮਾ
ਲੈ ਤੇ ਮੇਰਾ ਨਾਮ ਹੀ ਕੱਢੀ ਜਾਂਦੀ ਹੈ।
ਤੇਲਾ ਹੈ ਤੇਲਾ ਨਾ ਉਹ।
ਦਿਖਾਈ। ਓਹੋ, ਚੱਲ ਹੁਣ ਇਹਨੇ ਪਤਾ ਨਹੀਂ ਕਿਆ ਕਿਹੜਾ ਇੰਸਟਾਗ੍ਰਾਮ ਖੋਲ ਕੇ ਦਿੱਤਾ ਵਾ ਉਹਨੂੰ, ਪਤਾ ਨਹੀਂ ਕਿਆ ਦੇਖੀ ਜਾਂਦੀ ਉਹਨੂੰ ਕਿਆ ਨਹੀਂ ਉਹਦੇ।
ਮੇਰੀ ਬਾਂਹ ਦਾ ਮੈਂ ਵੀਡੀਓ ਬਣਾਈ ਤੀ, ਉਹਨੂੰ ਕੱਢ ਕੇ ਐਂ ਦੇਖੀ ਜਾਂਦੀ ਹੈ।
ਅੱਛਾ ਅੱਛਾ, ਆ ਇਹਦਾ ਕੁਛ ਹੋਰ ਹੀ ਬਣ ਗਿਆ ਇਹਦਾ।
ਮੈਂ ਤਾਂ ਆਪ ਉਹੀ ਦੇਖਦੀ ਆ, ਕਤਲੂ ਮਤਲੂ ਰਹਿ ਗਿਆ,
ਵਿਚਾਰੀ ਨੇ ਦੁੱਖ ਵੀ
ਹਾਂ,
ਗੰਦਾ ਜਿਹਾ ਬਣ ਗਿਆ ਜੀ।
ਇਹਦੇ ਉੱਪਰ ਤੋਂ ਖਰੇੜ ਜੇ ਉਤਰਨੇ ਨਾ ਫੇਰ ਸੈੱਟ ਹੋਣਾ ਇਹਨੇ, ਜਿਹੜਾ ਉੱਪਰ ਉਹ ਆਉਂਦੀ ਸਿੱਕਰੀ ਜੀ, ਸਿੱਕਰੀ ਜੀ ਲੋਟ ਹੋਏ ਤੇ ਬਾਅਦ
ਖਾਓ ਭਾਜੀ ਗਰਮਾ ਗਰਮ ਪਰੌਂਠੇ।
ਗਰਮਾ ਗਰਮ ਖਾਵਾਂਗੇ ਪਰੌਂਠੇ, ਗਰਮਾ ਗਰਮ ਖਾਵਾਂਗੇ
ਹਾਂਜੀ।
ਆ ਨਾ ਤੇ ਗਲਤ ਜਗ੍ਹਾ ਲਾ ਲੀਆਂ ਕੁੰਡੀਆਂ,
ਕੜੀ।
ਕਾਹਦੇ?
ਉਧਰਲੀ ਸਾਈਡ ਲਾਉਂਦੀ ਹੁਣ ਇੱਧਰ ਨੂੰ ਧੂਆਂ ਨਾ, ਹਾਂ ਧੂਆਂ
ਉਹ ਲੈ, ਉਹ ਲੈ, ਉਹ ਲੈ।
ਹਾਂ,
ਜਿਹਾ ਉਹ ਸਾਰਾ ਉਧਰ ਨੂੰ ਹੀ ਜਾਈ ਜਾਂਦਾ।
ਇਹਦੇ ਉੱਪਰ ਨੂੰ ਜਾ।
ਫਟਕਾ ਲੱਗ ਜੂਗੀਆਂ ਤਾਂ।
ਹਾਂ, ਆਹ ਖਲਾਉਣੇ ਪੈਣੇ, ਨਟੇ ਖੁੱਲਣੇ ਆ,
ਪੁੱਤ ਦੇਖ ਲਈ।
ਹੂੰ।
ਹਾਂ ਉਹ ਦੇਖ ਲਈ।
ਨਟ ਖੁੱਲ ਜਾਣ ਇਹਦੇ ਸੇਕ ਨਾਲ ਵੀ ਜਿਵੇਂ।
ਨਹੀਂ, ਉਹ ਲਵਾਵਾਂ। ਹਾਂ,
ਆਹ ਜਿਹੜਾ ਸੇਕ ਸਿੱਧਾ ਪੈਂਦਾ ਹਨਾ।
ਓਹੋ, ਮੇਰੀ ਗੱਲ ਪੂਰੀ ਹੋ ਲੈਣ ਦਿਓ ਜੀ।
ਹਾਂਜੀ।
ਆ ਕਿਸੇ ਟਾਈਮ ਜਿੱਦਣ ਇਹਦਾ ਗੈਸ ਆ ਬਲਦਾ ਛੱਡਤਾ ਨਾ, ਇਹਦਾ ਸੇਕ ਗਰਮੀਆਂ 'ਚ ਪੂਨੀ ਨੂੰ ਬਹਿਣਾ, ਪੂਨੀ ਨੇ ਜਦੇ ਹੋ ਜਾਣਾ ਕੰਮ। ਇਹ ਤੂੰ ਵਰਤਦੀ ਹੈ ਨਹੀਂ ਇਹਨੂੰ, ਇਹਨੂੰ ਚੱਕ ਦੇ ਉਰੇ ਤੇ।
ਚਾਹ ਪਾਉਣੀ
ਵਰਤਦੀ ਤਾਂ ਹੈ ਭਾਜੀ, ਕਈ ਵੇਲੇ ਦੁੱਧ ਕਰਨਾ ਪੈਂਦਾ,
ਹਾਂ, ਉਹਦੇ ਹਾਲਾਤ ਪੂਨੀ ਦੇ ਹੋਰੇ ਤਰ੍ਹਾਂ ਦੇ ਹੋਏ ਵੀ ਸੇਕ ਲੱਗ ਲੱਗ ਕੇ।
ਤੋੜਨਾ ਪੈਂਦਾ।
ਜਾਂ ਸਾਰੇ ਹੀ ਧੂੰਆਂ ਹੀ ਪਈ ਜਾਣਾ, ਖਰਾਬ ਹੀ ਹੋਣਾ ਇਹਨਾਂ ਨੇ।
ਮੈਂ ਤਾਂ ਵੀਡੀਓ ਦੇ ਚੱਕਰ 'ਚ ਐਗਜ਼ੈਸਟ ਫੈਨ ਵੀ ਬੰਦ ਕਰਤਾ ਵੀ ਚੱਲਿਆ ਨਹੀਂ। ਕਿਆ ਗੱਲ?
ਲਾਈਟ ਭੱਜ ਗਈ,
ਲਾਈਟ ਨਹੀਂ ਹੈਗੀ ਭਾਜੀ, ਸ਼ਾਮ ਨੂੰ ਆਊਗੀ ਤਿੰਨ ਚਾਰ ਵਜੇ ਨਾ, ਪੰਜ
ਓਹੋ, ਤਾਂ ਹੀ ਤਾਂ
ਕੱਟ ਲਓ
ਵਜੇ।
ਪੰਜ ਇੰਨਾ ਟਾਈਮ ਲੈਟਰ ਗੁੱਲ ਰਹਿੰਦੀ ਤੁਹਾਡੇ ਉਰੇ।
ਹਾਂਜੀ, ਪੰਜ ਵਜੇ ਆਊਗੀ। ਹੁਣ ਮੈਂ ਤਾਂ ਸਗੋਂ ਮਸ਼ੀਨ ਵੀ ਲਾਉਣੀ ਭੁੱਲ ਗਈ, ਮੈਂ ਪਹਿਲਾਂ ਰੋਟੀਆਂ ਬਣਾ ਲਵਾਂ,
ਪਹਿਲਾਂ ਪਰੌਂਠੇ ਬਣਾ ਲਵਾਂ,
ਮੈਂ ਪਹਿਲਾਂ ਪਰੌਂਠੇ ਖਿਲਾ ਦੇਵਾਂ।
ਗਰਮ ਗਰਮ ਬਾਹਰ ਨੂੰ ਆ ਜਾਓ ਯਾਰ। ਉਹ ਅੰਦਰ ਤਾਂ ਜਦੋਂ ਐਗਜ਼ੈਸਟ ਫੈਨ ਬੰਦ ਹੋਇਆ, ਧੂੰਆਂ ਹੀ ਬਹੁਤ ਹੋ ਗਿਆ।
ਬਸ।
ਗੱਡੀ ਪਰ ਮਾਰਤਾ ਜੀ ਪਾਣੀ ਆਪਾਂ ਨੇ,
ਹੁਣ ਦੁਬਾਰਾ ਮਾਰਨਾ ਤਾਂ
ਦੁਬਾਰਾ ਕਾਹਤੇ ਮਾਰਨਾ ਵੀ
ਕਿਉਂ, ਇਹਨੂੰ ਤਾਂ ਗਰਮ ਹੋ ਗਈ।
ਹੋ ਜਾਣ ਦੇ ਗਰਮ। ਹੁਣ ਜਿਹੜਾ ਬੈਠੂਗਾ ਆਪੇ ਦੇਖੂਗਾ ਗਰਮੀ ਗੁਰਮੀ ਕਿਵੇਂ ਪੈਂਦੀ ਕਿਵੇਂ ਨਹੀਂ।
ਤੁਸੀਂ ਜੁੱਤੀ ਤੇ ਕੱਪੜਾ ਨਹੀਂ ਮਾਰਿਆ,
ਮੈਂ ਕੱਪੜਾ ਕਿ ਜੁੱਤੀ ਪਰ ਵੱਜਿਆ ਹੋਈ ਹੈ ਬਸ।
ਮਾਰ ਲਿਓ ਫਿਰ ਵੀ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਅੱਜ ਜ਼ਿਆਦਾ ਹੀ ਢਿੱਡ ਦਿਖਦਾ।
ਢਿੱਡ ਹੈਗਾ ਏ, ਫਿਰ ਦਿਖਣਾ ਹੀ ਹੈ।
ਹੁਣ ਪਰੌਂਠੇ ਨਾ ਖਾਇਓ ਨਾ ਕੜੀ ਚੌਲ।
ਖਾਊਂਗਾ ਦੋ ਪਰੌਂਠੇ, ਕੜੀ ਚੌਲ ਦਾ ਕੌਲਾ ਹੁਣ ਆਪਾਂ ਨੇ ਖਾ ਕੇ।
ਡੈਡੀ ਕਿੱਥੇ ਗਿਆ?
ਡੈਡੀ ਸਕੂਟਰੀ ਜੀ ਲੈ ਕੇ ਲੰਘ ਗਿਆ ਆਪਣੀ ਕਿੱਧਰ ਨੂੰ,
ਮੈਨੂੰ ਲੱਗਦਾ ਉੱਥੇ ਨੂੰ ਗਿਆ ਉਹ
ਕਿੱਥੇ ਨੂੰ?
ਗੜਬੀ ਪੀਣ।
ਪਾਣੀ ਪੀਣਾ
ਅੱਛਾ, ਉਹ ਪਾਣੀ ਜਿਹੜਾ ਬਾਬਾ ਪਾਣੀ ਪਿਲਾਉਂਦਾ ਇੱਕ ਇੱਥੇ, ਪਤਾ ਨਹੀਂ ਕਿਹੜੇ ਬਾਬਾ ਜੀ ਹੈ ਜੀ ਇੱਥੇ ਬਾਗ ਚ ਆਏ ਵੇ। ਇੱਕ ਕਹਿੰਦੇ ਜੀ ਉਹ ਜੜੀ ਬੂਟਿਆਂ ਦਾ ਪਾਣੀ ਪਿਲਾਉਂਦੇ ਆ ਅਰਕ।
ਅਕ ਅਰਕ ਅਰਕ।
ਮੈਂ ਵੀ ਪੀ ਆਵਾਂ।
ਚੱਲਦੇ ਆ ਆਪਾਂ ਦੋਨੇ ਚੱਲਦੇ ਆ।
ਹਾਂ, ਉੱਪਰ ਫਿਰ ਪੀਣਾ ਵੀ ਕਈ ਦਿਨ ਪੈਣਾ, ਫਿਰ ਉਰੀ ਰਹਿਣਾ ਪੈਣਾ, ਇੱਕ ਦਿਨ ਪੀ ਕੇ ਥੋੜ੍ਹਾ ਸਰਨਾ।
ਫਿਰ ਐਂ ਕਰੋ, ਰਹਿਣ ਦੋ ਇੰਨੇ ਹੁਣ।
ਜਿਵੇਂ ਉਰੇ ਫਲੋਰ ਫਲੋਰ 'ਚ ਮਸ਼ਹੂਰ ਆ ਨਾ ਜੀ, ਜਿਵੇਂ ਪਥਰੀਆਂ ਦਾ ਪਾਣੀ ਪਿਲਾਉਂਦੇ ਫਲੋਰ ਬਾਬਾ ਜੀ, ਵੀ ਪਥਰੀਆਂ ਨਿਕਲ ਜਾਂਦੀਆਂ ਗੁਰਦੇ ਦੀਆਂ ਉੱਥੇ ਪਾਣੀ ਪੀਣ ਨਾਲ।
ਸੁਣੋ ਮੇਰੀ ਗੱਲ ਵੀ ਮਈ ਦੀ ਹੁਣ ਛੁੱਟੀਆਂ ਨਹੀਂ ਮਿਲਣੀਆਂ ਗੀਤ ਨੂੰ ਸਕੂਲ ਤੇ, ਜੂਨ 'ਚ ਛੁੱਟੀਆਂ ਮਿਲਣੀਆਂ, ਫਿਰ ਆਪਾਂ ਅੱਠ ਨੌ ਦਿਨ ਲਾ ਜਾਣਗੇ, ਨਾਲੇ ਮੇਰੇ ਦਿਨ ਲੱਗ ਜਾਣਗੇ, ਨਾਲੇ ਤੁਸੀਂ ਜਲ ਪੀ ਲਓ।
ਹਾਂ ਹਾਂ, ਚਲੋ ਦੇਖਾਂਗੇ ਜੀ। ਫੋਨ ਹੋ ਗਿਆ ਗਰਮ ਹੁਣ।
ਠੀਕ ਹੈ।
ਮੈਂ ਨਹੀਂ ਕਹਿੰਦੀ ਰੱਖਦਾ ਨਾ, ਕਹਿੰਦੇ ਮੰਮਾ ਦਾ ਲੈਣਾ।
ਲਓ ਜੀ, ਹੁਣ ਸਮਾਨ ਚੋਂ ਕਿਆ ਛੱਡੂਗਾ ਬਿਕਰਮ ਸਿੰਘ, ਕਿਆ ਖਾਊਗਾ, ਕੁਝ ਸਮਝ ਨਹੀਂ ਆਉਂਦੀ, ਕੁਝ ਸਮਝ ਨਹੀਂ ਆਉਂਦੀ।
ਲੱਗੀ ਲੋਜੀ ਆ ਗਈ, ਲੋਜੀ ਆ ਗਈ।
ਕਿਆ ਖਾਊਗਾ ਪੁੱਤ? ਰੀਤ ਆ ਜਾ, ਆ ਲੈ ਖਾ ਲਾ, ਆ ਲੈ ਫੜ।
ਮੈਨੂੰ ਲੋਜੀ ਆ ਗਈ, ਲੋਜੀ ਆ ਗਈ।
ਇਹ ਮੇਰਾ ਪੁੱਤ ਖਾਊਗਾ ਜੀ ਕੜੀ ਚੌਲ, ਕੜੀ ਚੌਲ ਖਾਊਗਾ, ਆਲੂ ਵਾਲੇ ਪਰੌਂਠੇ ਵੀ ਖਾਊਗਾ ਦਹੀਂ ਨਾਲ। ਹੂੰ ਹਾਂ, ਆ ਲੈ ਬੂਬੀ,
ਆ ਪਿਆ।
ਬਰਿੰਡ
ਆ ਲੈ ਫੜ।
ਹਲਾ ਗਈ ਘਰ ਨੂੰ ਗਈ। ਨਾ ਇਹਨਾਂ ਨੂੰ ਖਾਣਾ ਵੀ ਨਹੀਂ ਆਉਂਦਾ, ਇੰਨਾ ਵਧੀਆ ਸਮਾਨ ਬਣਿਆ ਪਿਆ, ਹੁਣ ਨੱਕ ਬੁੱਲੇ ਜੇ ਪੱਟੀ ਜਾਂਦਾ।
ਲਾਓ ਵੀ ਵੀਡੀਓ।
ਲੱਸੀ ਜ਼ਿਆਦਾ ਠੰਡੀ ਕਰੀ ਪਈ ਆ। ਵਾਹਿਗੁਰੂ ਸਤਨਾਮ। ਮੇਰੇ ਤਾਂ ਨਾ ਪਤਾ ਨਹੀਂ ਖਾਣੀ ਨਹੀਂ ਆਉਂਦਾ ਸਾਨੂੰ, ਭੈਂਡੇ ਪਤਾ ਨਹੀਂ ਕਿਆ ਲੱਭਦੀ ਫਿਰੀ ਜਾਂਦੀ ਐ ਇੱਥੇ।
ਮਿੰਜੇ 'ਚ ਤਾਂ ਨਹੀਂ ਲੱਗੀਆਂ ਹੋਈਆਂ।
ਮੰਜੇ ਤੇ ਲੱਗਿਆ ਹੁੰਦੀ ਤਾਂ ਦਿਖਣੀ ਤੇ ਰੀਤ ਦੇਖ ਕੇ ਪੁੱਤ ਤੇਰੇ ਕੋਲ ਨੂੰ ਆਉਂਦੀ ਐ, ਇੱਕ ਨਹੀਂ ਕਈ ਫਿਰਦੀਆਂ।
ਆ ਗਈ ਇਹ ਕੁੜੀ ਅੰਦਰ ਆ, ਭਜਾਇਓ ਰੀਤ ਨੂੰ ਅੰਦਰ,
ਰੀਤ ਨੂੰ ਪਿੱਛੇ ਪਿੱਛੇ ਕਰ ਲਾ, ਰੀਤ ਨੂੰ ਪਿੱਛੇ ਕਰ। ਰੀਤ ਮੰਮੀ ਇੱਕ ਅੱਧੀ ਮੰਮੀ ਦੇ ਲੜਾ ਦੇ
ਅੰਦਰ ਜਾ। ਮੂੰਹ ਤੇ ਨੂੰ ਆਉਂਦੀ ਐ।
ਬਈ। ਕੜੀ ਚੌਲਾਂ ਦੀ ਕਾਹਨੂੰ ਕਹਿੰਦੇ,
ਖੁੱਲਾ ਦਾਣੇ, ਖੁੱਲਾ ਦਾਣੇ।
ਪੂਰਾ ਆਨੰਦ।
ਸੁਰਿੰਦਰ ਗੇਟ ਖੋਲੀਆਂ ਇਹਨੂੰ,
ਇਹਨੇ ਮਰਨਾ ਸਾਲੀ ਨੇ ਮੇਰੇ ਤੇ ਮੈਨੂੰ ਲੱਗਦਾ,
ਮੂੰਹ ਤੇ ਨੂੰ ਆਉਂਦੀ ਐ।
ਜਾਂ ਜ਼ਿਆਦਾ ਹੀ ਮਸਤੀਆਂ ਫਿਰਦੀਆਂ ਇਹ।
ਆਓ ਆ ਗਈ ਫੇਰ।
ਕਿੱਥੇ ਆ ਗਈ ਆ? ਆਹ ਆ ਗਈ ਉੱਧਰ।
ਚੱਲ ਰੀਤ,
ਉਹਨੂੰ ਭਾਬੀ ਨੂੰ ਬੜੀ ਪਿੰਡ ਗਈ ਜਾਂਦੀ, ਕਹਿੰਦੀ ਉਹ ਆ ਗਈ ਫਿਰ।
ਆ ਦੇਖੋ ਉਹਦੇ ਮਗਰ ਮੂਹਰੇ ਫਿਰਦੀ ਆ, ਉਹਨੂੰ ਦਿਖਦਾ ਹੀ, ਡਰਦੀ ਹੋਣੀ ਉਹ।
ਹੁਣ ਕਿਆ ਕਰੀਏ?
ਉਹਦੇ ਤਾਂ ਸਹੇਲੀਆਂ ਐ।
ਇਹਨਾਂ ਨੇ ਵੀ ਤਾਂ ਘੁੰਮਣਾ ਹੀ ਆ ਕਿਤੇ।
ਹਾਂ ਦੇਖਿਆ ਕਿੱਡੀ ਬੜੀ ਗੱਲ ਕਹਿਤੀ ਉਹਨੇ, ਕਹਿੰਦੀ ਇਹਨਾਂ ਨੇ ਵੀ ਤਾਂ ਕਿਤੇ ਘੁੰਮਣਾ ਹੀ ਆ।
ਫਿਰ ਮੂੰਹ ਤੇ ਨੂੰ ਤਾਂ ਨਾ ਆਉਣਾ।
ਚਲੋ ਮਿਲਦੇ ਜੀ ਫੇਰ ਤੁਹਾਨੂੰ। ਨਹੀਂ ਭਿੰਡਾਂ ਨੇ ਖਾ ਲੈਣਾ ਸਾਡਾ ਸਮਾਨ, ਸੱਤੇ ਤਾਂ ਖਾ ਲੈਣਾ ਜਸਮੀਤ।
ਇਹਦਾ ਆਵਾ ਫੇਸਬੁੱਕ ਜੀ ਉਹ ਚੱਲ ਜਾਂਦੇ ਨੇ ਦੋ।
ਹਾਂ, ਉਹ ਲੱਗਿਆ ਵਾ ਨਾ ਹੈ ਵਾਈਫਾਈ। ਹਾਂ, ਹੂੰ,
ਉਹਦਾ ਲੱਗਿਆ ਹੋਇਆ ਇੱਥੇ ਵੀ ਫੋਨ ਵੀ ਵਾਈਫਾਈ ਤੇ ਹੀ ਹੈ ਇਹ।
ਵਾਈਫਾਈ ਨਾਲ ਅਟੈਚ ਹੋਏ ਵੇ ਨੇ ਸਾਡੇ ਵੀ ਅੱਗੇ ਰੱਖਣੇ ਲੱਗਦੇ, ਚੱਲਦੇ ਹੀ ਫੋਨ ਵਾਈਫਾਈ ਨਾਲ ਨੇ ਹੁਣ।
ਟੈਸਟ।
ਹੁਣ ਚੱਲਦੇ ਹੀ ਉਹਦੇ ਨਾਲ ਨੇ।
ਆ
ਫਿਰ ਬਾਹਰਲੇ ਕਹਿੰਦੇ ਨੇ ਗੱਲ ਨਹੀਂ ਹੁੰਦੀ ਸਾਡੀ ਸਮਾਰ ਕੇ।
ਆ
ਹੋਰ ਅੱਜ ਬਾਈ ਤਿੰਨ ਹਜ਼ਾਰ ਪਵਾਇਆ ਸੀ ਇਹ 'ਚ, ਅਠਾਈ ਸੌ।
ਵਾਹ,
ਸਾਢੇ ਸੱਤ ਸੌ, ਸਾਢੇ ਸੱਤ ਸੌ ਪੈਂਦਾ ਮਹੀਨੇ ਦਾ।
ਸਾਢੇ ਸੱਤ ਸੌ ਪੈਂਦਾ ਹੈ।
ਅਸੀਂ ਛੇ ਮਹੀਨੇ ਦੇ ਪਵਾਏ ਨੇ ਬਾਈ, ਪਤਾ ਨਹੀਂ ਕਾਹੇ ਕਿੰਨੇ ਪਵਾਏ ਨੇ, ਛੇ ਮਹੀਨੇ ਦੇ ਪਵਾ ਤੇ ਇਕੱਠੇ।
ਹਾਂ,
ਅਸੀਂ ਇਕੱਠੇ ਪਵਾ ਦਿੰਦੇ, ਮਹੀਨੇ ਦਾ ਭਰਦੇ ਹੋਈ ਉੱਥੇ ਹੀ ਚਲੇ ਜਾਂਦੇ।
ਉਹਨੇ ਹੀ ਹੁੰਦੇ ਆ, ਜੇ ਪਹਿਲਾਂ ਪਾਲੇ ਤਾਂ ਵੀ ਉਹਨੇ ਥੋੜਾ ਹੀ ਫਰਕ ਪੈਂਦਾ ਹੈ।
ਇੱਕ ਇੱਕ ਮਹੀਨੇ ਦਾ ਪੈ ਗਿਆ, ਇੱਕ ਮਹੀਨੇ ਦਾ ਖਾਣੀ ਪੰਦਰਾਂ ਖਾਣੀ ਵੀਹ ਦਿਨ ਦੇ ਉਹ ਮਿਲ ਗਏ ਵਿੱਚ।
ਹਾਂ ਹਾਂ, ਕੋਈ ਫਰਕ ਹੈ, ਮੈਂ ਪੁੱਛਿਆ ਤਾਂ ਮੈਂ ਵੀ ਪਾਉਣ ਲੱਗਾ ਛੇ ਮਹੀਨੇ ਕਹਿੰਦੇ ਇਕੱਠੇ ਪਾ।
ਹਾਂ ਹਾਂ।
ਇੱਕ ਮਹੀਨੇ ਦਾ ਦੇ ਦਿੰਦੇ ਛੂਟ,
ਹੈਂ,
ਹੈਂ।
ਇੱਕ ਮਹੀਨੇ ਦੀ ਛੁੱਟ ਜਾਂਦਾ ਵਿੱਚ ਇਕੱਠਾ ਪੈਸਾ ਦੇਣ ਨਾਲ।
ਹਾਂ ਹਾਂ ਹਾਂ।
ਬਹੁਤ ਸਕੀਮਾਂ ਕੰਪਨੀ ਵਾਲਿਆਂ ਦੀਆਂ।
ਬਹੁਤ ਆ ਗਿਆ, ਪਰ ਖਰਚੇ ਹੀ ਬਹੁਤ ਵੱਧ ਗਏ।
ਹਾਂ ਹੂੰ ਇੰਟਰਨੈਟ ਦੀ ਦੁਨੀਆ ਹੋ ਗਈ ਹੁਣ ਜੀ, ਵਾਈਫਾਈ ਬਿਨਾਂ ਗੁਜ਼ਾਰਾ ਹੀ ਨਹੀਂ ਹੈਗਾ।
ਹੂੰ। ਹਾਂ।
ਹੂੰ।
ਇੱਕ ਸਿਸਟਮ ਹੋਰ ਆ, ਵਿਹਲਾ ਬੰਦਾ ਜੇ ਉਹਦੇ ਕੋਲ ਫੋਨ ਆ ਤਾਂ ਉਹਨੂੰ ਅਹਿਸਾਸ ਨਹੀਂ ਹੋਣਾ ਵੀ ਮੈਂ ਵਿਹਲਾ ਹੈ,
ਹੂੰ।
ਕੰਮ ਲੱਗਿਆ ਆਉਂਦੇ ਹੀ ਲੱਗੇ ਦੋ ਜਣੇ ਕੰਮ, ਮਿੰਟ ਵੀ ਨਹੀਂ ਵਾਲੀ ਬੈਠੇ।
ਬਸ ਫੋਨ ਪਰ ਕੰਮ ਲੱਗਿਆ ਰਹਿਣਾ। ਹੋਰ ਹੋਰ
ਦੇਖ।
ਅਜੇ ਆਏ ਬੜੇ ਹੀ ਅੰਦਰ, ਤੇਰੇ ਸ਼ਰੀਫ ਨੇ ਚੱਕ ਲਿਆ, ਜਦੇ ਵਿੱਕੀ ਨੇ ਚੱਕ ਲਿਆ, ਮੈਂ ਬੈਠਾ।
ਲੈ ਲਓ ਚੱਲ
ਮੈਂ ਤਾਂ ਆਪਣਾ ਬਿਜ਼ਨਸ ਦੇਖਦਾ ਤਾਂ ਮੈਂ ਤਾਂ ਵੀਡੀਓ ਐਡਿਟ ਕਰਕੇ ਚੜਾਉਣੀ ਸੀ।
ਬਾਲੀ ਜਮਾ ਵੀ ਨਹੀਂ।
ਹਾਂ।
ਕਰ ਲੋ ਕਿ ਉਹਨੂੰ ਭਾਂਡਾ
ਮੈਂ ਕਿਹਾ ਬਾਲੀ ਜਮਾ ਹੀ ਨਹੀਂ,
ਹੂੰ।
ਬਾਲੀ ਗੱਲ ਨਹੀਂ ਬੱਚੇ
ਅਸੀਂ ਬਾਲੀ ਨਾ ਫੋਨ।
ਹੁਣ ਤਾਂ ਤੁਸੀਂ ਵਿਹਲੇ ਆ ਬਸ ਸਿਆਣੇ, ਹੈਂ, ਜ਼ਿੰਦਗੀ ਲੰਦੇ ਨਜ਼ਾਰੇ ਵਾਲੀ ਐਨ।
ਉਹ ਹੀ ਬੱਚਿਆਂ ਦਾ ਹੋ ਗਿਆ। ਲੈ ਨਿਆਰਾ ਕਾਹਦਾ ਉਹ ਦੇਖੀ ਨਾ ਬਾਂਦਰਾ ਹੁਣ ਮੂੰਹ
ਹੈਂ
ਬਾਂਦਰ ਹੁਣ ਮੂੰਹ ਹੀ ਦੇਖੀ ਜਾਣਾ ਨਿਆਰਾ।
ਇਹ ਆਲਾ ਕਾਹਦਾ ਹੈ?
ਨਾ ਨਾ ਕੰਮ ਥੋੜਾ ਕਰਿਆ ਯਾਰ ਪਹਿਲਾਂ ਤੁਸੀਂ,
ਸਾਡਾ ਤਾਂ ਜੱਸੂ ਹੈ ਤਾਂ ਮੰਜੇ ਤੇ ਪਿਆ ਤਾਂ ਫੋਨ, ਮੰਗਾ ਆ ਗਿਆ ਮੰਗਾ ਚੱਲ ਫੋਨ, ਜੱਗੀ ਆ ਗਿਆ ਜੱਗੀ ਚੱਲ ਫੋਨ।
ਆ ਆ ਆ
ਉਹ ਦਿਮਾਗ ਰਿਲੈਕਸ ਹੋ ਜਾਂਦਾ ਫੋਨ ਚਲਾ ਕੇ।
ਸਾਡੇ ਨਾਲ ਗੱਲੇ ਨਹੀਂ ਕਰਦੇ ਉਹ, ਜੇ ਅਸੀਂ ਮਾੜਾ ਜਿਹਾ ਬੋਲਦੇ, ਤੁਸੀਂ ਕਾਹਨੂੰ ਬੋਲਦੇ ਹੋ?
ਨਹੀਂ
ਹੈਂ?
ਆ ਨਾ ਬਤਾਵ ਨਹੀਂ ਕਰਨ ਦੇ।
ਉਹ ਨਹੀਂ, ਮੇਰੀ ਇੱਕ ਮਿੰਟ ਮੇਰੀ ਗੱਲ ਸੁਣ, ਉਹ ਦਿਮਾਗ ਰਿਲੈਕਸ ਕਰਨ ਦਾ ਉਹ ਬਾਹਰ ਥੋੜਾ ਬੋਲ ਕੇ ਆਉਣਾ ਪੈਂਦਾ, ਕਦੇ ਕਿਸੇ ਕੋ ਖੜ, ਕਦੇ ਕਿਸੇ ਕੋ ਖੜ, ਕਦੇ ਕਿਸੇ ਨਾਲ ਗੱਲ ਕਰ।
ਉਹ ਇੱਥੇ ਮਿੰਟ ਵੀ ਨਹੀਂ ਕਰਦੇ।
ਆ
ਹਾਂ, ਅਸੀਂ ਦੇਖਦੇ ਹੀ ਰਹਿੰਦੇ ਹਾਂ।
ਉਹ ਸਮਾਂ ਨੱਠ ਭੱਜ ਪਈ ਵੀ ਸਾਰਿਆਂ ਨੂੰ।
ਹਾਂ,
ਤੁਸੀਂ ਵੀ ਤੁਸੀਂ ਖੜਦੇ ਤੇ ਜਾਂ ਗੱਡੀ ਚਲਾਉਂਦੇ ਤੇ
ਉਹ ਅਸੀਂ ਆ ਦਾ ਟਟਵੈਰ ਖਾਣਾ ਹੀ ਸਾਡੇ ਕੋਲ ਜਾਂਦਾ।
ਹੌਲੀ ਹੌਲੀ ਬਸ
ਇਹਦਾ ਬਾਹਲੀ ਸਾਇੰਸ ਵੱਧ ਗਈ, ਕੋਈ ਵੀ ਇੱਕ ਵੀ ਨਹੀਂ ਬਾਲੀ, ਨਿਆਣਾ ਨਹੀਂ ਬਾਲੀ, ਕੋਈ ਤੀਵੀਂ ਨਹੀਂ, ਸਭ ਐਡੇ ਐਡੇ ਫੋਨ ਸਭ ਦੇ ਹੱਥ 'ਚ ਹੈ।
ਸੈਰ। ਜਦ ਮੈਂ
ਜਿਹੜੀਆਂ ਫੈਕਟਰੀ ਜਾਂਦੀਆਂ ਉਹ ਵੀ ਚੱਕੀ ਫਿਰਦੀਆਂ।
ਨਹੀਂ ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ, ਜਦ ਇਹ ਸਮਾਂ ਹੈਗਾ ਤਾਂ ਜਦ ਤੱਕ ਤੁਸੀਂ ਝੂਠ ਬੋਲ ਦਿੰਦੇ ਤੇ ਖੜੇ ਖਮਾਣ ਹੁੰਦੇ ਤੇ ਇੱਥੇ ਤੇ ਫੋਨ ਜਾਣਾ ਕਿੱਥੇ ਆ, ਮੈਂ ਤਾਂ ਬਾਲੇ ਗੱਡੀ ਖਾਲੀ ਕਰਦਾ।
ਹਾਂ ਬਾਹਰ
ਹੁਣ ਇਹੋ ਜਿਹੇ ਸਿਸਟਮ ਆ ਗਏ, ਗੱਡੀ ਵੀ ਦੱਸੂ ਕਿੱਥੇ ਖੜੀ ਹੈ ਤੁਹਾਡੀ।
ਕੋਲ ਸਭ ਕੁਝ ਦੱਸ ਦਿੰਦਾ ਹੁੰਦਾ।
ਹਾਂ ਹਾਂ
ਅਗੇ ਚਿੱਠੀਆਂ ਜਾਂਦੀਆਂ ਤੀਆਂ। ਹਾਂ,
ਹੋਰ ਹੁਣ ਤਾਂ ਸਭ ਨੂੰ ਪਤਾ ਲੱਗਦਾ ਹੈ।
ਜਦ ਮੈਂ ਧਾਰ ਫਸਿਆ ਜੇਲ੍ਹ 'ਚ, ਚਿੱਠੀ ਪਾਈ ਆ ਉਰੇ ਨੂੰ, ਦੇਖ ਲਾ।
ਹੂੰ ਹੂੰ
ਕਿੱਥੇ ਪਤਾ ਤਾਂ
ਤੁਸੀਂ ਕਿਹੜੇ ਕਿ ਤੁਸੀਂ ਜੇਲ੍ਹ ਵੀ ਤੁਸੀਂ ਵੀ ਜੇਲ੍ਹ ਦੇਖਿਆ?
ਧਾਰ ਧਾਰ ਜੇਲ੍ਹ 'ਚ ਤਾਂ ਐਮਪੀ 'ਚ
ਕਹਿੰਦੇ ਜੇ ਨਹੀਂ ਮੇਰੀ ਗੱਲ ਸੁਣੋ, ਕਹਿੰਦੇ ਜੇਲ੍ਹ ਵਾਲੀ ਰੋਟੀ ਵੀ ਕਿਸਮਤ ਵਾਲਿਆਂ ਨੂੰ ਮਿਲਦੀ ਹੈ, ਇਹ ਪਤਾ ਨਹੀਂ ਕਹਾਵਤ ਹੈ।
ਖਟਮਲ ਵੀ ਮਿਲਦਾ, ਜੂਆਂ ਹੀ ਮਿਲ,
ਹੈਂ
ਮਾੜੀ ਗੱਲ।
ਜੂਆਂ ਖਟਮਲ।
ਜੂਆਂ ਹੀ ਮਿਲਦੀ ਹੈ।
ਉਹ ਨਾ ਨਾ ਇਹ ਨਹੀਂ ਗੱਲ ਹੈਗੀ, ਮੈਂ ਤੁਹਾਨੂੰ ਦੱਸਦਾ, ਮੈਂ ਮੈਂ ਨਾ ਗੈਸ ਏਜੰਸੀ 'ਚ ਦੋ ਕੁ ਮਹੀਨੇ ਲਾਏ, ਹਾਂ, ਅਤੇ ਮੈਨੂੰ ਨਾ ਸਿਲੰਡਰ ਲੈ ਕੇ ਭੇਜਤਾ ਜੇਲ੍ਹ 'ਚ ਮੈਡਮ ਨੇ, ਚੱਲ ਉੱਥੋਂ ਦੀ ਸਪਲਾਈ ਦੀ।
ਹਾਂ ਹਾਂ
ਮੈਡਮ ਨੇ ਮੈਨੂੰ ਜਾਂਦੇ ਹੀ ਕਿਹਾ, ਜਿਹੜੀ ਮੈਡਮ ਸੀ ਕੰਪਨੀ ਦੀ ਓਨਰ ਸੀ, ਮਾ ਮਾਲਕਣ ਸੀ, ਕਹਿੰਦੀ ਵੀ ਤੂੰ ਉੱਥੇ ਰੋਟੀ ਨਹੀਂ ਖਾ ਕੇ ਆਇਆ?
ਹਾਂ,
ਮੈਂ ਨਹੀਂ। ਕਹਿੰਦੀ ਵੀ ਉਹ ਪਤਾ ਨਹੀਂ ਕਿਸਮਤ ਵਾਲਿਆਂ ਨੂੰ ਰੋਟੀ ਨਸੀਬ ਹੁੰਦੀ ਜੇਲ੍ਹ ਵਾਲੀ, ਪਤਾ ਨਹੀਂ ਹੁਣ ਬਾਕੀ ਪਤਾ ਨਹੀਂ ਭਾਈ ਮਾੜੀ ਕਿਸਮਤ ਵਾਲੀ ਬਾਤ ਤੇ ਜਾ ਕੇ ਤੇ।
ਕਾਹਦੀ ਕਿਸਮਤ ਰੋਟੀ ਇਹ ਚੱਜ ਦੀ। ਦੇਖ ਸਵੇਰੇ ਉਹ ਦਿੰਦੇ ਰੋਟੀ, ਪਤਾ ਨਾ ਭੂਕਾ ਜਿਹੜੇ ਉੱਪਰ ਲਿਆਉਂਦੇ ਆ ਉਹਦੀ ਸਬਜ਼ੀ ਬਣਾਉਣੀ।
ਹਾਂ
ਹੂੰ।
ਹਾਂ
ਗੱਠਾ ਤਾਂ ਵੇਚ ਦੇਣਾ ਜੇਲ੍ਹ ਨੇ, ਜਿਹੜੇ ਉੱਪਰ ਭੂਕਣੇ ਜੇ ਨਹੀਂ ਉਹਨਾਂ ਦੀ ਕੱਟ ਕੇ ਸਬਜ਼ੀ ਬਣਾ ਕੇ
ਹਾਂ ਹਾਂ ਉਹ ਫਿਰ ਉਹ ਸਭ ਤੋਂ ਵਧੀਆ ਬਣਦੀ ਡੈਡੀ ਭੂਖਾਂ ਦੀ ਸਬਜ਼ੀ।
ਵਧੀਆ ਬਣਦੇ ਸਵਾਹ।
ਇੱਕ ਵਾਰ ਪਾਣੀ।
ਹਾਂ
ਫਿਰ ਜਿਹੜੀ ਮੂੰਗੀ ਮਸਰੀ ਬਣਾਉਣੀ ਇੱਕ ਟਾਈਮ, ਉਹ 'ਚ ਦਾਣਾ ਕਿਤੇ ਦੇਖਣਾ
ਹਾਂ ਉਹ ਫਿਰ ਟੱਬਰ ਥੋੜਾ ਹੁੰਦਾ ਉਹਨਾਂ ਦਾ, ਜੇ ਦਾਲਾਂ ਲਾ ਕੇ ਦਿਖਾਉਣ ਸਰ ਗਿਆ ਫਿਰ ਤਾਂ।
ਤਾਂ ਬਹੁਤ ਰੱਬ ਨਾ
ਉਹ ਟੱਬਰ ਥੋੜਾ ਹੁੰਦਾ ਉੱਥੇ।
ਉਹ ਬਾਬਾ ਰੇਲ ਦਾ ਮਾੜੀ ਮਾੜੀ ਹੈ ਆਪਣੇ ਪੰਜਾਬ ਦੀ ਨਹੀਂ।
ਇਹਦਾ ਅੰਤ, ਜਿਹਦੇ ਅੰਤ ਮਾੜੇ ਕਰਮ ਨੇ, ਉਹ ਉਹ ਜਾਂਦਾ ਉੱਥੇ।
ਹਾਂ, ਉਹਦਾ ਜਦ ਨਵੇਂ ਨਵੇਂ ਡਰਾਈਵਰ ਤੇ ਪਤਾ ਹੈ ਨਹੀਂ ਕਹਾ ਦਾ ਨਵੀਂ ਜਵਾਨ ਤਾਂ ਪਤਾ ਕਾਹਦਾ ਹੁੰਦਾ।
ਹਾਂ। ਹੂੰ।
ਉਹ ਪਤਾ ਪ- ਓਹੋ
ਟ੍ਰੈਫਿਕ ਵਾਲੇ ਨਾਲ ਲੜਾਈ ਹੋ ਗਈ।
ਤੂੰ ਕਾਹ ਮਹੀਨੇ ਕੱਟਿਆ ਤਾ
ਮੈਂ ਬਾਈ ਦੇ ਨੌ ਮਹੀਨੇ ਕੇ ਚੱਲੇ ਮੇਰਾ ਨੌ ਮਹੀਨੇ,
ਹੈਂ?
ਕੇਸ ਤਾਂ ਚੱਲਿਆ, ਜੇਲ੍ਹ 'ਚ ਕਿੰਨੇ ਦਿਨ ਰਹੇ?
ਜੇਲ੍ਹ ਤੇ ਨੌ
ਬਾਈ ਦਿਨ।
ਠੀਕ ਆ। ਨਹੀਂ, ਉਹ ਪਤਾ ਮੈਡਮ ਦਾ ਕਹਿਣ ਦਾ ਭਾਵ ਇਹ ਸੀ, ਕਹਿੰਦੀ ਤੂੰ ਬਿਨਾਂ ਕ੍ਰਾਈਮ ਕੀਤੇ ਤੋਂ ਜੇਲ੍ਹ 'ਚ ਗਿਆ ਅੰਦਰ, ਵੀ ਤੂੰ ਉੱਥੇ ਰੋਟੀ ਚਾਹੇ ਅੱਧੀ ਖਾਂਦਾ ਚਾਹੇ ਇੱਕ ਖਾਂਦਾ, ਵੀ ਤੇਰੇ ਚੰਗੇ ਕਰਮ ਤੇ ਨਹੀਂ, ਉੱਥੇ ਤਾਂ ਕ੍ਰਾਈਮ ਕਰਨ ਵਾਲੇ ਹੀ ਜਾਂਦੇ ਸਾਰੇ।
ਹੂੰ। ਹਾਂ
ਕੋਈ ਕਿਸੇ ਦਾ ਕਿਸੇ ਤੇ ਕੁਛ ਹੋ ਗਿਆ, ਕਿਸੇ ਤੇ ਕੁਛ ਹੋ ਗਿਆ, ਵੀ ਜੇਲ੍ਹ ਦੇ ਵਿੱਚ ਉਹੀ ਬੰਦੇ ਜਾਂਦੇ, ਤੈਂ ਕੋਈ ਕ੍ਰਾਈਮ ਨਹੀਂ ਤਾਂ ਕਰਿਆ, ਤੂੰ ਜੇਲ੍ਹ ਦੇ ਅੰਦਰ ਜਾ ਆਇਆ।
ਹਾਂ, ਇਹ ਤਾਂ ਕਿਸੇ ਨੇ ਕੋ ਕਰਨਾ ਕਰਨਾ ਪ੍ਰੇਮ ਵਾਲੇ ਜਾਂਦਾ। ਹਾਂ ਹਾਂ,
ਸਾਰਾ ਕੁਝ ਮੈਂ ਦੇਖ ਕੇ ਅੰਦਰ ਗੁਰੂ ਘਰ ਆ, ਪਾਠ ਹੁੰਦਾ, ਮਹਾਰਾਜ ਦਾ ਸਰੂਪ ਰੱਖਿਆ ਵਾ, ਸਾਰਾ ਕੁਝ ਰੱਖਿਆ ਵਾ ਉਹਨਾਂ ਨੇ।
ਕਿਹੜੀ ਜਿਹੜੀ ਗੱਲ
ਮੈਂ ਰੋਪੜ ਵਾਲੀ ਉਹ ਜਿਹੜੀ ਸਾਡੇ ਬਣੀ ਵੀ ਆ।
ਇਹ ਤਾਂ ਉੱਥੇ ਸਹੂਲਤਾਂ ਬਹੁਤ ਹੈ ਪੰਜਾਬ 'ਚ, ਐਮਪੀ ਵਾਲੀ 'ਚ ਨਹੀਂ ਹੈਗੀਆਂ, ਐਮਪੀ ਤੇ ਗੰਦ ਹੈ ਮੇਰੇ।
ਹਾਂ, ਨਾ ਨਾ ਸਾਰੇ ਸਹੂਲਤਾਂ ਹੈ ਨਾ। ਉਹ ਤਾਂ ਚੱਲ ਹੁਣ ਉਹ ਤੁਸੀਂ ਫਸੇ ਆਊਟ ਆਫ ਕੰਟਰੀ, ਕਿ ਫਿਰ ਤੁਹਾਡੀ ਉੱਥੇ ਜ਼ਮਾਨਤ ਕਿਹਨੇ ਕਰਾਈ?
ਇੱਥੋਂ ਗਏ ਤੇ ਬੰਦੇ
ਅੱਛਾ, ਕਾਹਦੇ ਕੇਸ ਚ ਹੋ ਗਏ ਅੰਦਰ?
ਪੁਲਿਸ ਵਾਲੇ ਟ੍ਰੈਫਿਕ ਨਾਲ ਲੜਾਈ ਹੋ ਗਈ ਬਸ, ਜਿਹੜਾ ਚਿੱਟੀ ਉਹ ਚਿੱਟੀ ਬਸ ਗੱਲ ਵੀ ਕੁਝ ਨਹੀਂ, ਪੰਜ ਰੁਪਏ ਪਿੱਛੇ।
ਅੱਛਾ, ਫਿਰ ਬਰਿਆੜ ਵਾਲਾ ਖੂਨ ਜਾ ਗਿਆ ਹੈਂ? ਹਾਂ
ਮੈਂ ਪੰਜ ਫੜਾਉਂਦਾ ਵੀ ਅੰਦਰ ਫੜ ਮੈਂ ਪੰਜ, ਉਹ ਕਹਿੰਦਾ ਨਹੀਂ ਸਾ ਗੱਡੀ ਥਾਣੇ ਲੈ ਕੇ ਜਾਣੀ, ਉਹਦੇ ਪਿੱਛੇ ਬਹਿਸ ਹੋਣ ਲੱਗ ਗਈ।
ਹਾਂ, ਚੱਲ ਬਸ ਉਹਦੇ ਵਿੱਚ ਹੀ ਹੋ ਗਿਆ ਕ੍ਰਾਈਮ।
ਮੇਰੇ ਕੋਲ ਗੱਡੀ ਦਾ ਪਰਮਿਟ ਦਾ ਅੰਡਰ ਲੋਡ ਗੱਡੀ ਸੀ, ਓਵਰਲੋਡ ਹੈ ਨਹੀਂ ਸੀ।
ਹਾਂ ਹਾਂ ਹਾਂ
ਮੈਂ ਕਿਹਾ ਮੇਰੀ ਗੱਡੀ ਅੰਡਰ ਲੋਡ ਹੈ, ਵੀ ਓਵਰਲੋਡ ਮਾਰ ਨਹੀਂ ਪਰ ਉਹ ਹੱਥ ਮੈਂ ਕਹਿੰਦਾ ਇਰਾਦਾ ਕਰਦਾ ਜੀ ਇਸ ਪਾਸੇ
ਹਾਂ। ਉਹ ਪੁਲਿਸ ਵਾਲਿਆਂ ਦੇ ਹੱਥ 'ਚ ਸਾਰਾ ਕੁਝ ਹੁੰਦਾ, ਇਹ ਨਹੀਂ ਦੇਖਦੇ ਜੇ ਇਹਨਾਂ ਨੇ ਕੱਟਣਾ ਤਾਂ ਚਲਾਨ ਤੁਹਾਡਾ ਕੱਟੇ ਦੇਣਾ। ਮੈਂ ਤਾਂ ਇਹੀ ਕਹਿੰਦਾ ਵੀ ਬ- ਇਹ ਫੇਰ ਨਹੀਂ ਬਖਸ਼ਦੇ ਹੈਗੇ।
ਹੂੰ
ਇਹ ਤਾਂ ਹੈ ਵੀ ਮਿਹਨਤ ਤਰਲਾ ਕਰਕੇ ਛੁੱਟ ਕੇ ਛੁੱਟ ਕੇ, ਜੇ ਇਹਨਾਂ ਮੂਹਰੇ ਆਕੜ ਲਾਜਾ ਦਿਖਾਉਣਾ ਬਾ ਫੇਰ ਨਹੀਂ, ਫੇਰ ਨਹੀਂ ਬਖਸ਼ਦੇ ਹੈਗੇ।
ਬਾ ਫਿਰ ਤਾਂ ਤੈਨੂੰ ਪਤਾ ਹੀ ਹੈ ਬਸ
ਸਾਰੇ ਕਾਨੂੰਨ ਦਾਅ ਪੇਚ ਇਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਕਿਆ ਚੱਲਣਾ ਕਿਵੇਂ ਨਹੀਂ।
ਸਭ ਪਤਾ। ਹਾਂ
ਇਹ ਤਾਂ ਹੀ ਕਹਿੰਦੇ ਪੁਲਿਸ ਵਾਲਿਆਂ ਨਾਲ ਯਾਰੀ ਵੀ ਮਾੜੀ, ਦੁਸ਼ਮਣੀ ਵੀ ਮਾੜੀ। ਇਹਨਾਂ ਨੇ ਤਾਂ ਬਸ ਉਹ ਕੰਮ ਆ ਵੀ ਘੋੜੇ ਦੇ ਅਗਾੜੀ ਨਹੀਂ ਘੋੜੇ ਦੇ ਪਛਾੜੀ, ਇੱਕ ਹੋਰ ਕਹਿੰਦੇ ਕਿਹਦੇ ਅਗਾੜੀ ਕਹਿੰਦੇ ਲਖੀ ਤਾਂ ਨਹੀਂ ਬਸ।
ਹੂੰ
ਲੈ ਬਸ ਪਤਾ ਹੈ ਨੀ ਮੈਨੂੰ ਫਸੀ ਜਾਂਦੀ ਹੈ।
ਬਸ ਪਤਾ ਨਹੀਂ ਹੈਗੀ ਕਹਾਵਤ।
ਪੁਲਿਸ ਦੇ ਮੂਹਰੇ ਦੀ, ਘੋੜੇ ਦੇ ਪਿੱਛੇ ਦੀ।
ਹਾਂ, ਪੁਲਿਸ ਵਾਲਿਆਂ ਦੇ ਮੂੰਹ, ਪੁਲਿਸ ਦੇ ਅਗਾੜੀ ਘੋੜੇ ਦੇ ਪਛਾੜੀ, ਵੀ ਕਦੇ ਲਖਣਾ ਨਹੀਂ ਚਾਹੀਦਾ ਬੰਦੇ ਨੂੰ।
ਹਾਂ। ਹੂੰ।
ਲੈ ਇੱਥੇ ਬਾਪੂ ਚਾਹ ਨਹੀਂ ਪੀਣੀ ਹੈਗੀ, ਗਰਮ ਆ ਗਰਮੀ ਅੱਜ ਬਿਆਲੀ ਡਿਗਰੀ ਸੈਲਸੀਅਸ। ਨਿਊਜ਼ ਚੈਨਲ ਵਾਲੇ ਵੀ ਲੱਗ ਗਏ ਕਹਿਣ ਵੀ ਭਾਈ ਆਪਣਾ ਬਚ ਕੇ ਹੁਣ ਚਾਰ ਪੰਜ ਦਿਨ ਘਰ ਤੇ ਬਾਹਰ ਨਹੀਂ ਨਿਕਲਣਾ,
ਬਾਈ ਦਾ ਹੋ ਗਿਆ। ਹੂੰ।
ਭਾਜੀ ਤੁਹਾਨੂੰ ਲਿਆ ਮੈਂ ਚਾਹ।
ਵੀ ਗਰਮੀ ਬਹੁਤ। ਨਾ ਨਾ ਬੁੱਗੇ, ਬਸ ਮੈਂ ਨਹੀਂ ਪੀਣੀ ਹੈਗੀ, ਮੈਂ ਚਾਹ ਪੀ ਪੀ ਕੇ ਥੱਕ ਗਿਆ। ਆ ਸਾਡਾ ਆ ਆ ਹੈ ਜ਼ਿੰਦਗੀ ਨਜ਼ਾਰੇ ਵਾਲੀ ਹੈ, ਕੋਈ ਟੈਨਸ਼ਨ,
ਠੰਡਾ ਮੈਂ ਕਿਹਾ ਜੀ ਤੀ।
ਹੋਰ।
ਆਰਾਮ ਨਾਲ ਸੁੱਤੀ ਪਈ ਆ, ਦਿਲ ਕਰਿਆ ਮੰਗ ਕੇ ਖਾ ਲੈਣਾ, ਉਹੀ ਚੀਜ਼ ਹਾਜ਼ਰ ਹੋ ਜਾਣੀ ਜਿਹੜੀ ਮੰਗ ਲਈ।